ਹਾਂਜੀ, ਦੱਸਦੇ ਆ ਕਿ ਸਿੱਧੂ ਮੂਸੇਵਾਲਾ ਇਸ ਛੱਪੜ ਦੇ ਵਿੱਚ ਬਚਪਨ ਦੇ ਵਿੱਚ ਇੱਕ ਵਾਰ ਡਿੱਗ ਪਿਆ ਸੀ ਤੇ ਜਿਹੜੇ ਸਾਹਮਣੇ ਬਜ਼ੁਰਗ ਬੈਠੇ ਆ, ਉਹਨਾਂ ਦੇ ਵਿੱਚੋਂ ਇੱਕ ਬਜ਼ੁਰਗ ਨੇ ਬਚਪਨ ਦੇ ਵਿੱਚ ਸਿੱਧੂ ਨੂੰ ਬਚਾਇਆ ਸੀ ਇਸ ਛੱਪੜ ਦੇ ਵਿੱਚੋਂ, ਤੇ ਸਾਹਮਣੇ ਸਿੱਧੂ ਦਾ ਘਰ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਤੁਹਾਡਾ ਪੰਜਾਬ ਪਲੇਸਿਸ ਚੌਵੀ ਚੈਨਲ ਦੇ ਵਿੱਚ। ਤੇ ਅੱਜ ਤੁਹਾਨੂੰ ਆਪਾਂ ਮਾਝੇ ਤੋਂ ਮਾਲਵਾ ਘੁਮਾਉਂਦੇ ਆ ਜੀ, ਦੇਖਦੇ ਆ ਜੀ ਕਿ ਉੱਥੇ ਕੀ ਕੀ ਆ ਤੇ ਵਧੀਆ ਵਧੀਆ ਜਗ੍ਹਾ ਤੁਹਾਨੂੰ ਘੁਮਾਉਂਦੇ ਆ। ਆਜੋ ਚੱਲਦੇ ਆ, ਚੱਲੀ ਆ ਨਾਲ ਆਪਣੀ ਅੱਜ ਅਲਟੋ ਗੱਡੀ ਤੇ ਆਜੋ ਘੁੰਮਦੇ ਆ ਜੀ ਸਾਰੇ ਮਾਲਵਾ। ਸੋ ਇਹ ਅਲਟੋ ਗੱਡੀ ਆ ਜੀ ਆਪਣੀ ਤੇ ਆਜੋ ਆਪਾਂ ਘੁਮਾਉਂਦੇ ਆ ਤੁਹਾਨੂੰ ਅੱਜ ਮਾਲਵਾ। ਹਾਂਜੀ, ਆਪਾਂ ਪਹੁੰਚ ਗਏ ਜੀ ਬਠਿੰਡੇ ਤੋਂ ਅੱਗੇ ਤੇ ਆਪਾਂ ਹੁਣ ਆਏ ਹਾਂ ਜੀ ਗੁਰਦੇਵ ਢਾਬੇ ਦੇ ਉੱਤੇ ਤੇ ਆਪਾਂ ਹੁਣ ਛਕਦੇ ਹਾਂ ਜੀ ਇੱਥੋਂ ਰੋਟੀ ਤੇ ਫਿਰ ਚੱਲਦੇ ਹਾਂ ਜੀ ਅੱਗੇ ਮੂਸੇ ਪਿੰਡ। ਸੋ ਆਹ ਖੜੀ ਆ ਜੀ ਆਪਣੀ ਗੱਡੀ ਤੇ ਇਹ ਆ ਗੁਰਦੇਵ ਢਾਬਾ, ਬਠਿੰਡੇ ਰੋਡ ਤੇ ਉੱਪਰ ਪੈਂਦਾ ਜੀ, ਬਠਿੰਡੇ ਤੋਂ ਅੱਗੇ ਆ। ਹਾਂਜੀ, ਪਹੁੰਚ ਗਏ ਆ ਜੀ ਸਿੱਧੂ ਮੂਸੇਵਾਲੇ ਦੀ ਹਵੇਲੀ, ਪਿੰਡ ਮੂਸੇ, ਜ਼ਿਲ੍ਹਾ ਮਾਨਸਾ, ਤੇ ਦਿਖਾਉਣੇ ਆ ਜੀ ਤੁਹਾਨੂੰ ਹੁਣ ਸਿੱਧੂ ਮੂਸੇਵਾਲੇ ਦੀ ਹਵੇਲੀ ਤੇ ਆਇਓ ਚੱਲ ਕੇ ਦੇਖਦੇ ਹਾਂ ਜੀ। ਸੋ ਇੱਥੇ ਗੱਡੀ ਆਪਾਂ ਪਾਰਕ ਕਰ ਦਿੱਤੀ ਆ। ਕਾਫੀ ਲੋਕ ਜਿਹੜੇ ਆ ਦੂਰਾਂ ਦੂਰਾਂ ਤੋਂ ਇੱਥੇ ਆਏ ਆ ਜੀ ਤੇ ਉਹ ਸਾਹਮਣੇ ਆ ਜੀ ਸਿੱਧੂ ਮੂਸੇਵਾਲੇ ਦੀ ਹਵੇਲੀ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਆ ਜੀ, ਦੇਖਦੇ ਆ, ਕੋਸ਼ਿਸ਼ ਕਰਦੇ ਆ ਜੇ ਅੰਦਰ ਜਾਣ ਦੀ ਇਜਾਜ਼ਤ ਹੋਈ ਤੇ।
ਹਾਂਜੀ, ਇਹ ਸਿੱਧੂ ਮੂਸੇਵਾਲੇ ਦਾ ਘਰ ਤੇ ਹਵੇਲੀ ਆ ਤੇ ਲੋਕ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਘਰ ਤੇ ਹਵੇਲੀ, ਉਹਨਾਂ ਦੇ ਖੇਤੀ ਦੇ ਸੰਦ ਜਿਹੜੇ ਆ ਉਹ ਦੇਖਣ ਲਈ ਦੂਰਾਂ ਦੂਰਾਂ ਤੋਂ ਆਉਂਦੇ ਆ। ਤੇ ਸਿੱਧੂ ਮੂਸੇਵਾਲਾ ਜੀ ਕੁੱਤੇ ਰੱਖਣ ਦਾ ਸ਼ੌਂਕ ਵੀ ਰੱਖਦੇ ਸੀਗੇ ਤੇ ਇਹ ਜਿਹੜਾ ਕੁੱਤਾ ਵਾ ਉਹਨਾਂ ਨੇ ਇੱਕ ਗਾਣੇ ਦੇ ਵਿੱਚ ਵੀ ਮੈਂਸ਼ਨ ਕੀਤਾ ਵਾ ਤੇ ਸਿੱਧੂ ਮੂਸੇਵਾਲਾ ਜੀ ਕੁੱਤਿਆਂ ਦੇ ਵੀ ਸ਼ੌਂਕ ਆ ਰੱਖਦੇ ਸੀਗੇ। ਤੇ ਤੁਹਾਨੂੰ ਦਿਖਾਉਂਦੇ ਆ ਸਾਰੇ ਉਹਨਾਂ ਦੇ ਸ਼ੌਂਕ ਨਾਲ ਰੱਖੀਆਂ ਹੋਈਆਂ ਚੀਜ਼ਾਂ, ਬਣਾਈਆਂ ਹੋਈਆਂ ਚੀਜ਼ਾਂ, ਸਿੱਧੂ ਦੇ ਸਮੇਂ ਦੀਆਂ ਉਹਨਾਂ ਦੇ ਹੱਥਾਂ ਨਾਲ ਖਰੀਦੀਆਂ ਹੋਈਆਂ, ਤਿਆਰ ਕੀਤੀਆਂ ਹੋਈਆਂ ਚੀਜ਼ਾਂ। ਸੋ ਇਹ ਜਿਹੜਾ ਮੇਲਾ ਲੱਗਾ, ਇਹ ਲੋਕ ਦੂਰਾਂ ਦੂਰਾਂ ਤੋਂ ਅਕਸਰ ਆਉਂਦੇ ਹੀ ਰਹਿੰਦੇ ਸਿੱਧੂ ਦੇ ਘਰ ਨੂੰ ਦੇਖਣ, ਹਵੇਲੀ ਨੂੰ ਦੇਖਣ। ਸਿੱਧੂ ਦੇ ਬਣਾਏ ਹੋਏ ਖੇਤੀ ਦੇ ਸੰਦ ਲੋਕ ਬੜੇ ਰੀਝ ਨਾਲ, ਸ਼ੌਂਕ ਨਾਲ ਇੱਥੇ ਦੇਖਦੇ ਨੇ ਤੇ ਸਿੱਧੂ ਨੂੰ ਯਾਦ ਕਰਦੇ ਨੇ। ਸੋ ਇਹ ਆ ਉਹਨਾਂ ਦਾ ਉਨਾਹਠ ਗਿਆਰਾਂ ਟਰੈਕਟਰ, ਜਿਹੜਾ ਉਹਨਾਂ ਨੂੰ ਬਹੁਤ ਸ਼ੌਂਕ ਸੀ ਤੇ ਜਿੰਨੇ ਸਿੱਧੂ ਮੂਸੇਵਾਲੇ ਨੇ ਉਨਾਹਠ ਗਿਆਰਾਂ ਨੂੰ ਬਹੁਤ ਪ੍ਰਮੋਟ ਕੀਤਾ ਤੇ ਉਨਾਹਠ ਗਿਆਰਾਂ ਦਾ ਨਾਮ ਜਿਹੜਾ ਵਾ ਪੂਰੇ ਮਾਲਵੇ 'ਚ ਹੀ ਨਹੀਂ, ਦੂਜੇ ਸੂਬਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰਚਲਿਤ ਹੋਇਆ। ਸੋ ਇਹ ਉਹਨਾਂ ਦੀਆਂ ਗੱਡੀਆਂ ਤੇ ਤੁਹਾਨੂੰ ਉਹਨਾਂ ਦੇ ਟਰੈਕਟਰ ਤੇ ਆਪਾਂ ਦਿਖਾਤੇ ਆ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਉਹਨਾਂ ਦੀ ਜਿਹੜੀ ਆ ਜੀਪ, ਜਿਹਦੇ ਵਿੱਚ ਉਹਨਾਂ ਦੀ ਇੱਕ ਲਾਸਟ ਰਾਈਡ ਹੋਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਅਖੀਰ ਵਾਰ ਸਫ਼ਰ ਕੀਤਾ ਸੀ। ਸੋ ਇਹ ਆ ਉਹ ਜਿਹੜੀ ਜੀਪ ਜਿਹਦੇ ਵਿੱਚ ਉਹਨਾਂ 'ਤੇ ਹਮਲਾ ਹੋਇਆ ਸੀ ਤੇ ਆ ਗੋਲੀਆਂ ਦੇ ਨਿਸ਼ਾਨ। ਸੋ ਥਾਣੇ ਦੇ ਵਿੱਚ ਰਹੀ ਆ ਕਾਫੀ ਚਿਰ ਤੇ ਹੁਣ ਚਲੋ ਪਰਿਵਾਰ ਨੇ ਜ਼ਮਾਨਤ ਵਗੈਰਾ ਤੇ ਗੱਡੀ ਘਰੇ ਲੈ ਆਂਦੀ ਆ ਤੇ ਲੋਕ ਇਹਨੂੰ ਦੂਰਾਂ ਦੂਰਾਂ ਤੋਂ ਦੇਖਣ ਆਉਂਦੇ ਆ। ਸੋ ਬਦਕਿਸਮ ਕਿਸਮਤੀ ਸੀ ਉਸ ਦਿਨ ਇਸ ਜੀਪ ਦੀ ਵੀ ਤੇ ਸਿੱਧੂ ਮੂਸੇਵਾਲੇ ਦੀ ਵੀ। ਸੋ ਇਹ ਜੀਪ ਜਿਹੜੀ ਆ ਹਮੇਸ਼ਾ ਲਈ ਇੱਕ ਨਿਸ਼ਾਨੀ ਬਣ ਕੇ ਰਹਿ ਗਈ ਆ ਤੇ ਸਿੱਧੂ ਦੀ ਮੌਤ ਦੀ। ਤੇ ਆਹ ਖੇਤੀ ਦੇ ਸੰਦ ਸਾਰੀ ਸਿੱਧੂ ਮੂਸੇਵਾਲਾ ਨੇ ਆਪਣੇ ਹੱਥੀਂ ਤਿਆਰ ਕਰਵਾਏ ਤੇ ਬੜਾ ਸ਼ੌਂਕ ਰੱਖਦੇ ਸੀ ਖੇਤੀਬਾੜੀ ਦਾ ਵੀ। ਤੇ ਟਰੈਕਟਰਾਂ ਦੀ ਵੀ ਗਿਣਤੀ ਕਾਫੀ ਸੀ ਮੂਸੇਵਾਲੇ ਦੇ ਕੋਲ, ਗੱਡੀਆਂ ਦੀ ਵੀ ਗਿਣਤੀ ਕਾਫੀ ਸੀ। ਬਹੁਤ ਜਿਹੜਾ ਵਾ ਉਹ ਜੱਟ ਖੁੱਲ੍ਹੇ ਦਿਲ ਵਾਲਾ, ਖੁੱਲ੍ਹੇ ਕਾਰੋਬਾਰ ਵਾਲਾ ਸੀ, ਖੁੱਲ੍ਹੀ ਜ਼ਮੀਨ ਸੀ ਇਹਨਾਂ ਦੀ। ਤੇ ਇਹ ਸਟੈਚੂ ਜਿਹੜੇ ਆ ਉਹਨਾਂ ਦੇ ਫੈਨ ਨੇ ਉਹਨਾਂ ਨੂੰ ਤਿਆਰ ਕਰਕੇ ਸਿੱਧੂ ਮੂਸੇਵਾਲਾ ਨੂੰ ਮੈਂ ਹਵੇਲੀ 'ਚ ਮਹਿਸੂਸ ਕੀਤਾ ਗਿਆ ਕਿ ਸਿੱਧੂ ਮੂਸੇਵਾਲਾ ਜੀ ਅੱਜ ਵੀ ਸਾਡੇ ਵਿੱਚ ਨੇ। ਸੋ ਸਟੈਚੂ ਤਿਆਰ ਕਰਨ ਦਾ ਮਕਸਦ ਸੀਗਾ ਤੇ ਬਾਕੀ ਕੋਈ ਚਾਹੁਣ ਵਾਲੇ ਲੋਕ ਨੇ, ਉਹਨਾਂ ਨੇ ਇਹ ਸਟੈਚੂ ਤਿਆਰ ਕਰਕੇ ਪਰਿਵਾਰ ਨੂੰ ਦਿੱਤੇ, ਲੋਕਾਂ ਦੇ ਦੇਖਣ ਦੇ ਲਈ ਆ ਇੱਥੇ ਇਹਨਾਂ ਨੂੰ ਰੱਖਿਆ ਗਿਆ। ਸਿੱਧੂ ਮੂਸੇਵਾਲਾ ਜੀ ਦੇ ਪਿਤਾ ਜੀ ਆ, ਜੇ ਜਿਹੜੇ ਮਾਤਾ ਜੀ ਵੀ ਆ, ਉਹ ਹਰ ਐਤਵਾਰ ਸਪੀਚ ਕਰਦੇ ਆ, ਹਰ ਐਤਵਾਰ ਲੋਕਾਂ ਨੂੰ ਮਿਲਦੇ ਵੀ ਆ ਬਾਹਰ। ਤੇ ਇਹ ਆ ਜੀ ਇਹਨਾਂ ਦਾ ਇੱਕ ਫੋਰਡ ਟਰੈਕਟਰ ਜਿਹਦੇ ਉੱਪਰ ਸਪਰੇਅ ਕੀਤੀ ਜਾਂਦੀ ਆ ਫਸਲਾਂ ਨੂੰ। ਤੇ ਇਹਦੇ ਉੱਪਰ ਦੇਖੋ ਜੀ ਇੱਕ ਸਿੱਧੂ ਦੀ ਮਾਤਾ ਜੀ ਤੇ ਸਿੱਧੂ ਬਾਈ ਜੀ ਦੀ ਫੋਟੋ ਲੱਗੀ ਹੋਈ ਆ। ਸੋ ਖੇਤੀ ਦੇ ਸੰਦਾਂ ਨੂੰ ਇੰਨਾ ਜ਼ਿਆਦਾ ਪਰਿਵਾਰ ਇਹ ਪਿਆਰ ਦਿੰਦਾ ਵਾ ਕਿਉਂਕਿ ਸਿੱਧੂ ਦਾ ਸ਼ੌਂਕ ਸੀਗਾ। ਤੇ ਇਹ ਉਹਨਾਂ ਦਾ ਜਿਹੜਾ ਪ੍ਰੀਤ ਟਰੈਕਟਰ ਆ, ਉਹਨਾਂ ਨੇ ਇਹ ਟਰੈਕਟਰ ਆਪਣੇ ਹੱਥੀਂ ਖਰੀਦਿਆ ਤੇ ਆਪਣੇ ਹੱਥੀਂ ਇਹਨੂੰ ਚਲਾਇਆ ਤੇ ਇਹਦੇ ਨਾਲ ਖੇਤੀ ਕਰਦੇ ਰਹੇ ਆ ਸਿੱਧੂ ਜੀ।
ਬੜਾ ਦੁੱਖ ਮਹਿਸੂਸ ਹੁੰਦਾ ਵਾ ਕਿ ਆ ਅੱਜ ਜਿਹੜੇ ਆ ਸੰਦ ਖੇਤੀ ਦੇ ਆ, ਇਹ ਸਾਰੇ ਸੁੰਨੇ ਹੋ ਗਏ ਆ। ਸੋ ਇਹ ਪਰਿਵਾਰ ਦੀ ਫੋਟੋ ਸਾਰੇ ਦੀ ਆ, ਤਿੰਨਾਂ ਜਣਿਆਂ ਦੀ ਫੈਮਿਲੀ ਸੀ। ਸੋ ਬਹੁਤ ਵਧੀਆ ਇਹ ਸਿੱਧੂ ਬਾਈ ਦਾ ਸੁਭਾਅ ਦੱਸਦੇ ਲੋਕ ਪਿੰਡ ਦੇ, ਅਤੇ ਉਹਨਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਵਾ ਉਹ ਵੀ ਅਜੇ ਘਰ ਦੇ ਵਿੱਚ ਬੜੀਆਂ ਮੌਜੂਦ ਨੇ। ਅਤੇ ਆਹ ਸਿੱਧੂ ਮੂਸੇਵਾਲੇ ਦੇ ਹਵੇਲੀ ਦੇ ਬਾਹਰ ਹਰ ਐਤਵਾਰ ਜਿਹੜਾ ਵਾ ਉਹ ਇੱਥੇ ਲੱਗਾ ਰਹਿੰਦਾ ਮੇਲਾ, ਅਤੇ ਸਿੱਧੂ ਦੀਆਂ ਹੀ ਨਿਸ਼ਾਨੀਆਂ ਨੇ ਸਾਰੀਆਂ, ਜਿਹੜੀਆਂ ਫੋਟੋਆਂ ਹੋ ਗਈਆਂ, ਉਣਾਹਠ ਗਿਆਰਾਂ, ਟੀ ਸ਼ਰਟਾਂ, ਰੁਮਾਲ। ਸੋ ਇਹ ਲੋਕ ਇੱਥੋਂ ਖਰੀਦਦੇ ਆ ਅਤੇ ਜਦੋਂ ਪ੍ਰਭਾਵਿਤ ਹੁੰਦੇ ਆ ਸਿੱਧੂ ਦੀ ਯਾਦ ਤੋਂ ਤਾਂ ਲੋਕ ਫੋਟੋਆਂ ਖਰੀਦ ਕੇ ਆਪਣੇ ਘਰਾਂ ਤੱਕ ਵੀ ਲਾਉਂਦੇ ਆ। ਸੋ ਬਹੁਤ ਵਧੀਆ ਸੀਗੀ ਇਹਨਾਂ ਦੀ ਗਾਇਕੀ। ਇੱਕ ਪਿੰਡ 'ਚੋਂ ਉੱਠ ਕੇ ਬਿਲਬੋਰਡ ਤੱਕ ਜਾਣ ਵਾਲਾ ਇਹ ਸਿੰਗਰ ਸੀਗਾ। ਸੋ ਇਹ ਸਮਾਧ ਸਮਾਧ ਉਹਨਾਂ ਦੀ 'ਤੇ ਵੀ ਦੋ ਉਹਨਾਂ ਦੇ ਜਿਹੜੇ ਸਟੈਚੂ ਪਏ ਆ। ਲੋਕ ਦੂਰਾਂ ਦੂਰਾਂ ਤੋਂ ਆ ਕੇ ਸਮਾਧ 'ਤੇ ਵੀ ਪਹੁੰਚਦੇ ਆ। ਇਹ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਹੀ ਸਮਾਧ ਬਣੀ ਆ। ਅਤੇ ਆਪਾਂ ਹੁਣ ਤੁਹਾਨੂੰ ਲੈ ਕੇ ਜਾਂਦੇ ਸਿੱਧੂ ਮੂਸੇਵਾਲੇ ਦੀਆਂ ਪਿੰਡ ਦੀਆਂ ਗਲੀਆਂ। ਉਹਨਾਂ ਦਾ ਪੁਰਾਣਾ ਘਰ ਵੀ ਇੱਥੇ ਇੱਧਰ ਹੀ ਮੌਜੂਦ ਆ। ਹਾਂਜੀ, ਆਏ ਆ ਜੀ ਸਿੱਧੂ ਮੂਸੇਵਾਲਾ ਜੀ ਦੇ ਪਿੰਡ, ਪਿੰਡ ਮੂਸਾ ਦੇ ਵਿੱਚ, ਅਤੇ ਹਵੇਲੀ ਉਹਨਾਂ ਦੀ ਜਿਹੜੀ ਆ ਉਹ ਪਿੰਡ ਤੋਂ ਬਾਹਰ ਆ, ਅਤੇ ਉਹਨਾਂ ਦਾ ਜਿਹੜਾ ਜੱਦੀ ਪੁਰਾਣਾ ਘਰ ਆ ਜਿੱਥੇ ਉਹਨਾਂ ਦਾ ਬਚਪਨ ਬੀਤਿਆ ਸੀਗਾ, ਅਤੇ ਉਹ ਘਰ ਇਹਨਾਂ ਦਾ ਪਿੰਡ ਦੇ ਵਿਚਾਲੇ ਆ, ਇੱਕ ਛੱਪੜ ਦੇ ਕਿਨਾਰੇ ਆ। ਅਤੇ ਆਹ ਗਲੀਆਂ ਨੇ ਉਹ ਜਿਹੜੀਆਂ ਜਿੱਥੇ ਮੂਸੇਵਾਲੇ ਦਾ ਬਚਪਨ ਬੀਤਿਆ, ਅਤੇ ਆਹ ਉਹਨਾਂ ਦਾ ਘਰ ਜਿਹਦਾ ਮੇਨ ਗੇਟ ਆ। ਸੋ ਘਰ ਦੀ ਮੁਰੰਮਤੀ ਚੱਲਣ ਕਰਕੇ ਘਰ ਅਜੇ ਬੰਦ ਪਿਆ। ਅਤੇ ਸ਼੍ਰੀਮਤੀ ਚਰਨ ਕੌਰ ਉਹਨਾਂ ਦੇ ਮਾਤਾ ਜੀ ਪਿੰਡ ਦੇ ਸਰਪੰਚ ਨੇ ਕਾਂਗਰਸ ਵੱਲੋਂ ਇਸ ਸਮੇਂ। ਅਤੇ ਜਦੋਂ ਵੀ ਲੋਕ ਉਹਨਾਂ ਦੀ ਹਵੇਲੀ ਆਉਂਦੇ ਆ ਅਤੇ ਉਹਨਾਂ ਦੀ ਸਮਾਧ 'ਤੇ ਜਾਂਦੇ ਆ ਅਤੇ ਉਹਨਾਂ ਦਾ ਪੁਰਾਣਾ ਘਰ ਵੀ ਇੱਕ ਵਾਰ ਦੇਖਣ ਲਈ ਜ਼ਰੂਰ ਆਉਂਦੇ ਆ। ਇਸ ਕਰਕੇ ਪਰਿਵਾਰ ਵੱਲੋਂ ਉਹਨਾਂ ਦੀ ਜਿਹੜੀ ਯਾਦ ਦੇ ਵਿੱਚ ਉਹਨਾਂ ਦੇ ਪੁਰਾਣੇ ਘਰ ਨੂੰ ਵੀ ਬੜਾ ਸੰਭਾਲਿਆ ਜਾ ਰਿਹਾ ਵਾ, ਅਤੇ ਘਰ ਦੀ ਜਿਹੜੀ ਆ ਕੁਛ ਮੁਰੰਮਤੀ ਚੱਲ ਰਹੀ ਆ। ਫਿਰ ਵੀ ਤੁਹਾਨੂੰ ਆਪਾਂ ਜਿਹੜਾ ਘਰ ਵਾ ਉਹਨਾਂ ਦਾ ਅੰਦਰੋਂ ਦਿਖਾਉਣ ਦੀ ਕੋਸ਼ਿਸ਼ ਪੂਰੀ ਕਰਾਂਗੇ, ਅਤੇ ਬਾਕੀ ਤੁਸੀਂ ਵੀਡੀਓ ਨਾਲ ਚੱਲਦੇ ਰਹੋ। ਮੂਸੇਵਾਲੇ ਦਾ ਪਿੰਡ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਹ ਇਹਨਾਂ ਦਾ ਪੁਰਾਣਾ ਘਰ ਆ ਜੀ, ਜਿੱਥੇ ਮੂਸੇਵਾਲਾ ਜੀ ਦਾ ਬਚਪਨ ਬੀਤਿਆ ਸੀਗਾ। ਅਤੇ ਇਹ ਉਹਨਾਂ ਦਾ ਪੁਰਾਣਾ ਘਰ ਬਹੁਤ ਇਹ ਵੀ ਸੋਹਣਾ ਬਣਿਆ ਹੋਇਆ ਵਾ। ਅਤੇ ਮੂਸੇਵਾਲਾ ਨੇ ਆਪਣੇ ਸ਼ੌਂਕ ਦੇ ਮੁਤਾਬਕ ਜਿਹੜਾ ਉਹ ਹੁਣ ਆਪਣਾ ਹਵੇਲੀ ਜਿਹੜੀ ਬਾਹਰ ਤਿਆਰ ਕੀਤੀ ਆ ਘਰ ਦੇ, ਅਤੇ ਉਹਨਾਂ ਦਾ ਜਿਹੜਾ ਵਾ ਬਚਪਨ ਇਹਨਾਂ ਗਲੀਆਂ ਦੇ ਵਿੱਚ ਹੀ ਬੀਤਿਆ। ਅਤੇ ਇਹ ਉਹ ਛੱਪੜ ਆ ਜਿੱਥੇ ਸਿੱਧੂ ਮੂਸੇਵਾਲਾ ਜੀ ਬਚਪਨ ਦੇ ਵਿੱਚ ਇੱਕ ਵਾਰ ਡਿੱਗ ਪਏ ਸੀਗੇ, ਅਤੇ ਉਹਨਾਂ ਨੂੰ ਉਹਨਾਂ ਦੇ ਚਾਚਾ ਜਾਂ ਕਿਸੇ ਤਾਇਆ ਜੀ ਵੱਲੋਂ, ਸਾਹਮਣੇ ਬਜ਼ੁਰਗ ਬੈਠੇ ਨੇ, ਉਹਨਾਂ ਵੱਲੋਂ ਬਚਾਇਆ ਗਿਆ ਸੀਗਾ। ਅਤੇ ਬਚਪਨ ਦੇ ਵਿੱਚ ਦੱਸਿਆ ਜਾਂਦਾ ਕਿ ਸਿੱਧੂ ਮੂਸੇਵਾਲਾ ਜੀ ਬੜੇ ਹੀ ਚੰਗੇ ਸੁਭਾਅ ਦੇ ਸਨ। ਸੋ ਕਦੇ ਵੀ ਕਿਸੇ ਨਾਲ ਉਹਨਾਂ ਨੇ ਉੱਚਾ ਨੀਵਾਂ ਬਿਨਾਂ ਗੱਲ ਤੋਂ ਨਹੀਂ ਸੀ ਬੋਲਿਆ। ਹੁਣ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ ਜਿੱਥੇ ਸਿੱਧੂ ਮੂਸੇਵਾਲਾ ਜੀ ਦਾ ਕਤਲ ਹੋਇਆ ਸੀਗਾ, ਜਿਹੜਾ ਮੋੜ ਸੀਗਾ ਜਿਹੜਾ ਜਿੱਥੇ ਉਹਨਾਂ ਨੂੰ ਘੇਰਿਆ ਗਿਆ ਸੀ, ਤੁਹਾਨੂੰ ਦਿਖਾਉਂਦੇ ਹਾਂ। ਜਿਹੜੀ ਉਹਨਾਂ ਦੀ ਜ਼ਿੰਦਗੀ ਦੀ ਲਾਸਟ ਜਿਹੜੀ ਆ ਰਾਈਡ ਸੀ, ਉਹ ਤੁਹਾਨੂੰ ਦਿਖਾਉਂਦੇ ਹਾਂ, ਅਤੇ ਜਿੱਥੇ ਉਹਨੂੰ ਕਾਤਲਾਂ ਦੇ ਵੱਲੋਂ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਅਤੇ ਆਹ ਉਹਨਾਂ ਦਾ ਆਖਰੀ ਜਿਹੜਾ ਮੋੜ ਸੀਗਾ, ਇੱਥੇ ਉਹਨਾਂ ਨੂੰ ਉਹਨਾਂ ਨੇ ਘੇਰ ਕੇ ਅਤੇ ਉਹਨਾਂ ਨੂੰ ਕਤਲ ਕਰ ਦਿੱਤਾ। ਅਤੇ ਇਹ ਉਹ ਮੋੜ ਆ ਜਦੋਂ ਉਹ ਆਪਣੀ ਜੀਪ 'ਤੇ ਜਾ ਰਹੇ ਸੀਗੇ। ਅਤੇ ਲੋਕ ਇੱਥੇ ਵੀ ਕਾਫੀ ਦੇਖਣ ਆਉਂਦੇ ਆ। ਜਦੋਂ ਉਹਨਾਂ ਦੀ ਹਵੇਲੀ ਦੇਖਣ ਲੋਕ ਆਉਂਦੇ ਆ ਅਤੇ ਇਸ ਜਗ੍ਹਾ ਨੂੰ ਵੀ ਦੇਖਣ ਆਉਂਦੇ ਆ। ਕਾਨੂੰਨ ਨੇ ਇਸ ਜਗ੍ਹਾ 'ਤੇ ਜਿਹੜੀਆਂ ਗੋਲੀਆਂ ਦੇ ਨਿਸ਼ਾਨ ਆ, ਉਹ ਵੀ ਬੜੇ ਸੰਭਾਲ ਕੇ ਜਿਹੜਾ ਰੱਖੇ ਆ, ਹੁਣ ਤੱਕ ਉਵੇਂ ਹੀ ਮੌਜੂਦ ਆ। ਅਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਚੰਗੀ ਲੱਗੀ ਤਾਂ ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।